ਹਾਂਜੀ ਬੇਟੇ, ਬਹੁਭੁਜ ਚੈਪਟਰ ਆ ਸਾਡਾ ਜਮਾਤ 8ਵੀਂ ਦਾ। ਉਹਦੇ ਵਿੱਚ ਪ੍ਰਸ਼ਨ ਨੰਬਰ ਜਿਹੜਾ 11 ਉਹ ਆਪਾਂ ਕਰਨਾ ਅੱਜ। ਤੇ ਉਸ ਪ੍ਰਸ਼ਨ ਨੰਬਰ 11 ਵਿੱਚ ਰਕਮ ਕੀ ਦਿੱਤੀ ਆ? ਅਸਮ ਪੰਜਭੁਜ, ਅਸਮ ਪੰਜਭੁਜ ABCDE, ਜਿਸ ਦੇ ਆਧਾਰ ਤੇ ਕੋਣਾਂ ਤੇ ਖਿੱਚੇ ਲੰਬਾਂ ਦੀ ਉਚਾਈ ਅਤੇ ਆਧਾਰ ਦੇ ਬਿੰਦੂਆਂ ਤੇ ਉਹਨਾਂ ਦੇ ਖਿੱਚੇ ਲੰਬਾਂ ਦੀ ਦੂਰੀ ਦਿੱਤੀ ਹੈ। ਕਿਹੜੀ ਚੀਜ਼ ਦਿੱਤੀ ਆ? ਲੰਬਾਂ ਦੀ ਉਚਾਈ ਤੇ ਦੂਰੀ। ਠੀਕ ਆ। ਹੁਣ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਇਸ ਰਕਮ ਨੂੰ ਸਮਝੋ। ਰਕਮ ਕੀ ਆ? ਅਸਮ ਪੰਜਭੁਜ। ਅਸਮ ਪੰਜਭੁਜ, ਅਸਮ ਪੰਜਭੁਜ ਉਹ ਪੰਜਭੁਜ ਹੁੰਦੀ ਆ ਜਿਸ ਦੀਆਂ ਕੋਈ ਵੀ ਭੁਜਾਵਾਂ ਬਰਾਬਰ ਨਹੀਂ ਹੁੰਦੀਆਂ। ABCDE, ਜਿਸ ਦੇ ਆਧਾਰ ਤੇ ਕੋਣਾਂ ਤੇ ਖਿੱਚੇ ਲੰਬਾਂ ਦੀ ਉਚਾਈ ਅਤੇ ਆਧਾਰ ਦੇ ਬਿੰਦੂਆਂ ਤੋਂ ਖਿੱਚੇ ਲੰਬਾਂ ਦੀ ਦੂਰੀ ਦਿੱਤੀ ਹੈ। ਹੁਣ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਦੂਰੀ ਦੇਖੀਏ। ਦੂਰੀ ਦੇ ਲਈ ਕੀ ਕਰਾਂਗੇ? ਆਪਾਂ ਸਕੇਲ ਲੈ ਲਿਆ। ਸਕੇਲ ਲੈ ਕੇ ਆਪਾਂ ਦੂਰੀ P ਬਿੰਦੂ ਤੋਂ ਸ਼ੁਰੂ ਕਰੀਏ। ਆਹ ਸਾਡੇ ਕੋਲ ਹੈਗਾ ਬਿੰਦੂ P, ਠੀਕ ਹੈ। ਹੁਣ ਆਪਾਂ P ਬਿੰਦੂ ਤੋਂ ਲੈ ਕੇ 1.5 ਤੱਕ ਦੂਰੀ ਕੱਟ ਲਈ। PA ਕਿੰਨੀ ਦਿੱਤੀ ਹੋਈ ਆ ਆਪਾਂ ਨੂੰ? 1.5। ਆਪਾਂ P ਬਿੰਦੂ ਤੋਂ ਲੈ ਕੇ A ਤੱਕ ਦੂਰੀ ਕਿੰਨੀ ਕੱਟ ਲਈ? 1.5। ਇਸ ਤੋਂ ਬਾਅਦ ਜੇ ਆਪਾਂ ਇਹ ਲਾਈਨ ਡਰਾ ਕਰ ਲਈਏ 9 ਸੈਂਟੀਮੀਟਰ ਤੱਕ, ਜੇ ਆਪਾਂ ਇਹਨਾਂ ਦਾ ਜੋੜ ਕਰਕੇ ਦੇਖੀਏ ਦੂਰੀ ਦਾ, ਤਾਂ ਇਹ 9 ਸੈਂਟੀਮੀਟਰ ਬਣਦਾ। ਠੀਕ ਹੈ। ਜਿਹਦੇ ਵਿੱਚੋਂ ਹੁਣ ਆਪਾਂ P ਤੋਂ ਲੈ ਕੇ A ਤੱਕ ਕਿੰਨੀ ਕੱਟੀ ਹੈ? 1.5 ਸੈਂਟੀਮੀਟਰ। ਹੁਣ ਅੱਗੇ ਕਿੰਨੀ ਆ? AQ ਕਿੰਨੀ ਆ? AQ ਇਹ ਹੈਗੀ ਆ ਸਾਡੇ ਕੋਲੇ ਇਸ A ਬਿੰਦੂ ਤੋਂ ਲੈ ਕੇ Q ਤੱਕ 5 ਸੈਂਟੀਮੀਟਰ।
AQ ਕਿੰਨੀ ਹੈ ਸਾਡੇ ਕੋਲੇ? 5 ਸੈਂਟੀਮੀਟਰ। ਠੀਕ ਹੈ, ਹੁਣ ਅੱਗੇ ਦੇਖ ਲਓ, ਆ Q ਤੋਂ ਲੈ ਕੇ B ਇਹ ਕਿੰਨੀ ਆ? 1.5। ਹੁਣ ਕੀ ਕਰਨਾ ਆਪਾਂ? Q ਤੋਂ ਲੈ ਕੇ B ਤੱਕ, Q ਤੋਂ ਲੈ ਕੇ B ਤੱਕ ਕਿੰਨੀ ਕੱਟਾਂਗੇ? 1.5 ਸੈਂਟੀਮੀਟਰ। ਠੀਕ ਹੈ, ਤੇ ਅੱਗੇ ਸਾਡੇ ਕੋਲ ਦੂਰੀ ਕਿਹੜੀ ਆ? BR। ਆਪਾਂ BR ਦੂਰੀ ਇਸ R ਬਿੰਦੂ ਤੱਕ ਕਿੰਨੀ ਕੱਟਾਂਗੇ? 1 ਸੈਂਟੀਮੀਟਰ। ਠੀਕ ਹੈ, ਇਹ ਹੁਣ ਸਾਡੀ ਦੂਰੀ ਕਿੰਨੀ ਹੋ ਗਈ? P ਤੋਂ A 1.5, A ਤੋਂ ਲੈ ਕੇ Q ਤੱਕ 5, Q ਤੋਂ ਲੈ ਕੇ B ਤੱਕ 1.5, B ਤੋਂ ਲੈ ਕੇ R ਤੱਕ 1 ਸੈਂਟੀਮੀਟਰ। ਹੁਣ ਬੇਸ਼ੱਕ ਇਹਨਾਂ ਨੂੰ ਆਪਾਂ ਜੋੜ ਕੇ ਵੀ ਦੇਖ ਲਓ ਵੀ ਇੱਕ ਜੇ ਲਾਈਨ ਸਿੱਧੀ ਵੀ ਖਿੱਚ ਲੈਂਦੇ ਆ, ਕਾਲੀ ਪੈਨਸਲ ਨਾਲ ਇੱਕ ਸਿੱਧੀ ਲਾਈਨ ਖਿੱਚ ਲਓ, ਉਹਦੇ ਤੇ P ਬਿੰਦੂ ਤੋਂ A ਤੱਕ ਦੂਰੀ 1.5 ਕੱਟ ਲਓ, ਫਿਰ A ਤੋਂ ਲੈ ਕੇ Q ਤੱਕ 5 ਸੈਂਟੀਮੀਟਰ ਕੱਟ ਲਓ, ਫਿਰ Q ਤੋਂ ਲੈ ਕੇ B ਤੱਕ 1.5 ਕੱਟ ਲਓ, ਫਿਰ B ਤੋਂ ਲੈ ਕੇ R ਤੱਕ 1 ਸੈਂਟੀਮੀਟਰ ਕੱਟ ਲਓ। ਜਿਹੜੇ ਬਾਕੀ ਕਾਲੀ ਪੈਨਸਲ ਦੇ ਨਾਲ ਲਾਈਨ ਖਿੱਚੀ ਹੋਈ ਆ ਉਹਨੂੰ ਰਬੜ ਨਾਲ ਸਾਫ਼ ਕਰ ਦਿਓ। ਠੀਕ ਹੈ ਨਾ? ਹਾਂਜੀ, ਹੁਣ ਇਹ ਆਪਣੀ ਲੰਬਾਂ ਦੀ ਦੂਰੀ ਆ ਗਈ। ਅੱਧਾ ਸਵਾਲ ਆਪਣਾ ਹੋ ਗਿਆ। ਹੁਣ ਅੱਧਾ ਸਵਾਲ ਕੀ ਰਹਿੰਦਾ? ਉਚਾਈ ਰਹਿ ਗਈ। ਉਚਾਈ ਲਈ EP, ਆਹ P ਬਿੰਦੂ ਪਿਆ, ਇਸ P ਬਿੰਦੂ ਤੇ D ਰੱਖੋ, P ਬਿੰਦੂ ਤੇ D ਰੱਖੋ, 90 ਦੇ ਕੋਣ ਦਾ ਨਿਸ਼ਾਨ ਲਾਓ। ਉਸ ਤੋਂ ਬਾਅਦ EP ਦੂਰੀ ਦੇਖੋ ਕਿੰਨੀ ਆ, ਕਿੰਨੀ ਦੂਰੀ ਹੈ? 3.5। ਹੁਣ ਇਹ ਲਾਈਨ ਆਪਾਂ ਸਿੱਧੀ ਖਿੱਚ ਲਈ, ਠੀਕ ਹੈ, ਸਿੱਧੀ ਲਾਈਨ ਖਿੱਚ ਕੇ ਇਹਨੂੰ ਆਪਾਂ ਕਿੰਨਾ ਕੱਟਾਂਗੇ? 3.5, 1 ਸੈਂਟੀਮੀਟਰ, 2 ਸੈਂਟੀਮੀਟਰ, 3 ਸੈਂਟੀਮੀਟਰ ਤੇ ਆਹ 0.5। ਠੀਕ ਹੈ, ਇਹ ਆ ਗਿਆ ਸਾਡੇ ਕੋਲ, ਇਹਨੂੰ ਡੋਟਡ ਬਣਾ ਦਾਂਗੇ। ਆਹ ਹੋ ਗਈ ਸਾਡੀ EP। ਠੀਕ ਹੈ, ਇੱਕ ਲੰਬ ਦੀ ਉਚਾਈ ਆਪਾਂ ਕੱਟ ਲਈ, ਕਿੰਨੀ ਕੱਟੀ ਹੈ? 3.5। ਲਓ ਜੀ, ਹੁਣ ਦੂਸਰਾ DQ, ਆਹ ਸਾਡੇ ਕੋਲ Q ਬਿੰਦੂ ਪਿਆ, Q ਤੇ ਫਿਰ D ਰੱਖੋ, ਠੀਕ ਹੈ, ਇਹਦੇ ਤੇ ਵੀ ਆਪਾਂ ਲੰਬ ਬਣਾ ਲਿਆ, ਜਾਂ 90 ਦਾ ਕੋਣ ਬਣਾ ਲਿਆ। DQ ਦੂਰੀ ਕਿੰਨੀ ਦਿੱਤੀ ਆਪਾਂ ਨੂੰ? 6 ਸੈਂਟੀਮੀਟਰ। ਹੁਣ ਆਪਾਂ ਫੇਰ ਸਕੇਲ ਰੱਖਾਂਗੇ, ਆਪਾਂ ਫੇਰ ਡਾਟਡ ਲਾਈਨ ਲਾ ਦਾਂਗੇ। ਆ ਆ ਗਿਆ ਸਾਡੇ ਕੋਲ D ਬਿੰਦੂ। ਇਸ ਤੋਂ ਬਾਅਦ ਸਾਡੇ ਕੋਲ ਤੀਸਰੀ ਉਚਾਈ ਆ CR। CR ਕਿੰਨੀ ਆ? 2.5 ਹੈ। ਯਾਨੀ ਹੁਣ ਆਪਾਂ R ਬਿੰਦੂ ਤੇ ਫੇਰ D ਰੱਖਾਂਗੇ, ਫਿਰ ਆਪਾਂ 90 ਦਾ ਕੋਣ ਬਣਾਵਾਂਗੇ। ਇਹਦੀ ਲਾਈਨ ਨੂੰ ਸਿੱਧੀ ਖਿੱਚ ਲਾਂਗੇ। ਇਹ ਆਪਾਂ ਭੁਜਾ ਕਿੰਨੀ ਕੱਟਾਂਗੇ? 2.5, 1, 2 ਤੇ 5 ਇੱਥੇ ਤੱਕ। ਇਹ ਹੈਗੇ ਸਾਡੇ ਕੋਲੇ CR 2.5 centimetre. ਆ DQ ਕਿੰਨੀ ਹੈ ਸਾਡੇ ਕੋਲੇ? 6 ਸੈਂਟੀਮੀਟਰ। ਠੀਕ ਹੈ, ਹੁਣ ਤਿੰਨ ਲੰਬ ਦਿੱਤੇ ਹੋਏ ਆ, ਚਾਰ ਭੁਜਾਵਾਂ ਦਿੱਤੀਆਂ ਹੋਈਆਂ। ਉਹ ਦੂਰੀ ਤਾਂ ਹੈਗੀ ਆ ਇੱਕੋ ਲਾਈਨ ਦੇ ਉੱਪਰ ਕੱਟੀ ਗਈ। ਹੁਣ ਜਿਹੜੀਆਂ ਉਚਾਈਆਂ ਕੱਟੀਆਂ ਨੇ, A ਨੂੰ B ਨਾਲ ਮਿਲਾ ਦਿਓ, ਉਹ ਤਾਂ ਅਸੀਂ ਪਹਿਲਾਂ ਹੀ ਮਿਲਾ ਦਿੱਤੀ। B ਨੂੰ C ਨਾਲ ਮਿਲਾ ਦਿਓ, C ਨੂੰ D ਨਾਲ ਮਿਲਾ ਦਿਓ, D ਨੂੰ E ਨਾਲ ਮਿਲਾ ਦਿਓ, ਔਰ A ਨੂੰ E ਨਾਲ ਮਿਲਾ ਦਿਓ। ਇਸ ਤਰੀਕੇ ਨਾਲ ਸਾਡੇ ਕੋਲੇ ਅਸਮ ਪੰਜਭੁਜ ਬਣ ਗਈ ABCDE।